ਅੱਜ ਜਿਹੜੀ BikramMajithia ਦੇ ਘਰੇ ਰੇਡ ਹੋਈ ਆ, ਇਹ ਆਮ ਆਦਮੀ ਪਾਰਟੀ ਦੀ ਜੁਰਅਤ ਆ ਜਿਹੜੀ ਇਸ ਤਰ੍ਹਾਂ ਕਰ ਸਕਦੇ। ਜਿਨ੍ਹਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਪੰਜ ਸਾਲ ਉਹਨਾਂ ਤੋਂ ਇਹ ਕੰਮ ਨਹੀਂ ਹੋਇਆ। ਔਰ ਅਸੀਂ ਦੇਖਦੇ ਹਾਂ ਕਿ ਜਿਸ ਜਿਨ੍ਹਾਂ ਮਾਵਾਂ ਤੇ ਪੁੱਤ, ਜਿਨ੍ਹਾਂ ਮਾਂ-ਬਾਪ ਨੇ ਇਹ ਦੁੱਖ ਹੰਢਾਇਆ ਆਪਣੇ ਜਵਾਨ ਪੁੱਤਾਂ ਦੇ ਅਰਥੀਆਂ ਨੂੰ ਚੁੱਕਣ ਦਾ, ਆਪਣੇ ਜਵਾਨ ਪੁੱਤਾਂ ਨੂੰ ਘਰੋਂ ਮੌਤ ਦੇ ਰੂਪ 'ਚ ਵਿਦਾ ਕਰਨ ਦਾ, ਜਿਹੜੀਆਂ ਭੈਣਾਂ ਵਿਧਵਾਵਾਂ ਹੋਈਆਂ, ਨਸ਼ਿਆਂ ਦੀ ਦਲਦਲ 'ਚ ਫਸ ਗਏ, ਉਹ ਸਾਰੀ ਦਲਦਲ 'ਚ ਸਾਰੀ ਅੱਗ ਲਾਈ ਵੀ ਇਹਨਾਂ ਨੇ ਸੀ। ਅੱਜ ਇਹਨਾਂ ਨੂੰ ਸੇਕ ਲੱਗ ਰਿਹਾ ਕਿ ਇਹਨਾਂ ਦੇ ਘਰੇ ਪੁਲਿਸ ਦੀ ਰੇਡ ਹੋ ਗਈ ਆ। ਇਹ ਤਾਂ ਇਹ ਪੰਜਾਬ ਜਿਹਨਾਂ ਉਹਨਾਂ ਲੱਖਾਂ ਲੋਕਾਂ ਦੇ ਘਰ ਜਿਹੜੇ ਤਬਾਹ ਹੋਏ, ਉਹਨਾਂ ਦੇ ਘਰ ਦਾ ਸੇਕ ਇਹਨਾਂ ਨੇ ਕਦੀ ਮਹਿਸੂਸ ਨਹੀਂ ਕੀਤਾ। ਇਹ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਬਿਨਾਂ ਕਿਸੇ ਸਿਆਸੀ ਡਰ ਤੋਂ, ਬਿਨਾਂ ਕਿਸੇ ਭੈ ਤੋਂ ਲੋਕਾਂ ਦੇ ਹੱਕ 'ਚ ਖੜੀ ਆ ਔਰ ਖੜਦੀ ਰਹੇਗੀ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦਾ ਇਹ ਅਗਲਾ ਪੜਾਅ ਆ। ਇਹ ਜਿਹੜੇ ਮਗਰਮੱਛ ਆ, ਜਿਹਨੂੰ ਜਿਹਨੂੰ ਕਹਿੰਦੇ ਸੀ ਇਹ ਕਾਂਗਰਸੀ ਕਿ ਕੋਈ ਹੱਥ ਨਹੀਂ ਪਾ ਸਕਦਾ, ਇਹ ਆਮ ਆਦਮੀ ਪਾਰਟੀ ਦੀ ਜੁਰਅਤ ਆ ਜਿਹੜੀ ਇਸ ਤਰ੍ਹਾਂ ਕਰ ਸਕਦੀ। ਔਰ ਆਉਣ ਵਾਲੇ ਤੁਸੀਂ ਸਮੇਂ 'ਚ ਦੇਖੋਗੇ, ਪੰਜਾਬ 'ਚ ਨਸ਼ੇ ਦਾ ਸੌਦਾਗਰ ਚਾਹੇ ਕੋਈ ਛੋਟਾ ਹੋਵੇ ਜਾਂ ਕੋਈ ਵੱਡਾ ਹੋਵੇ, ਉਹ ਇਸ ਪੰਜਾਬ ਦੀ ਧਰਤੀ ਤੇ ਨਸ਼ਿਆਂ ਦੇ ਕਾਰੋਬਾਰ ਨੂੰ ਕਰ ਨਹੀਂ ਸਕੇਗਾ। ਜਾਂ ਪੰਜਾਬ ਤੋਂ ਬਾਹਰ ਜਾਏਗਾ, ਨਹੀਂ ਤਾਂ ਬਿਨਾਂ ਨਸ਼ਿਆਂ ਦੇ ਸੌਦਾਗਰਾਂ ਤੋਂ ਹੋ ਕੇ ਜੀਵਨ 'ਚ ਆਰਾਮ ਵਾਲੀ ਜ਼ਿੰਦਗੀ ਨਾਲ ਇੱਥੇ ਪੰਜਾਬ 'ਚ ਰਹੇਗਾ। ਜਿਹੜਾ ਵੀ ਵਿਅਕਤੀ ਨਸ਼ਿਆਂ ਦੇ ਕੰਮ 'ਚ, ਕਾਰੋਬਾਰ 'ਚ ਹਿੱਸਾ ਪਾਏਗਾ, ਉਹ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੋਂ ਬਚ ਕੇ ਨਹੀਂ ਰਹੇਗਾ। ਅੱਜ ਜਿਹੜੀ BikramMajithia ਦੇ ਘਰੇ ਰੇਡ ਹੋਈ ਆ, ਇਹ ਆਮ ਆਦਮੀ ਪਾਰਟੀ ਦੀ ਜੁਰਅਤ ਆ ਜਿਹੜੀ ਇਸ ਤਰ੍ਹਾਂ ਕਰ ਸਕਦੇ। ਜਿਨ੍ਹਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਪੰਜ ਸਾਲ ਉਹਨਾਂ ਤੋਂ ਇਹ ਕੰਮ ਨਹੀਂ ਹੋਇਆ। ਔਰ ਅਸੀਂ ਦੇਖਦੇ ਹਾਂ ਕਿ ਜਿਸ ਜਿਨ੍ਹਾਂ ਮਾਵਾਂ ਤੇ ਪੁੱਤ, ਜਿਨ੍ਹਾਂ ਮਾਂ-ਬਾਪ ਨੇ ਇਹ ਦੁੱਖ ਹੰਢਾਇਆ ਆਪਣੇ ਜਵਾਨ ਪੁੱਤਾਂ ਦੇ ਅਰਥੀਆਂ ਨੂੰ ਚੁੱਕਣ ਦਾ, ਆਪਣੇ ਜਵਾਨ ਪੁੱਤਾਂ ਨੂੰ ਘਰੋਂ ਮੌਤ ਦੇ ਰੂਪ 'ਚ ਵਿਦਾ ਕਰਨ ਦਾ, ਜਿਹੜੀਆਂ ਭੈਣਾਂ ਵਿਧਵਾਵਾਂ ਹੋਈਆਂ, ਨਸ਼ਿਆਂ ਦੀ ਦਲਦਲ 'ਚ ਫਸ ਗਏ, ਉਹ ਸਾਰੀ ਦਲਦਲ 'ਚ ਸਾਰੀ ਅੱਗ ਲਾਈ ਵੀ ਇਹਨਾਂ ਨੇ ਸੀ। ਅੱਜ ਇਹਨਾਂ ਨੂੰ ਸੇਕ ਲੱਗ ਰਿਹਾ ਕਿ ਇਹਨਾਂ ਦੇ ਘਰੇ ਪੁਲਿਸ ਦੀ ਰੇਡ ਹੋ ਗਈ ਆ। ਇਹ ਤਾਂ ਇਹ ਪੰਜਾਬ ਜਿਹਨਾਂ ਉਹਨਾਂ ਲੱਖਾਂ ਲੋਕਾਂ ਦੇ ਘਰ ਜਿਹੜੇ ਤਬਾਹ ਹੋਏ, ਉਹਨਾਂ ਦੇ ਘਰ ਦਾ ਸੇਕ ਇਹਨਾਂ ਨੇ ਕਦੀ ਮਹਿਸੂਸ ਨਹੀਂ ਕੀਤਾ। ਇਹ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਬਿਨਾਂ ਕਿਸੇ ਸਿਆਸੀ ਡਰ ਤੋਂ, ਬਿਨਾਂ ਕਿਸੇ ਭੈ ਤੋਂ ਲੋਕਾਂ ਦੇ ਹੱਕ 'ਚ ਖੜੀ ਆ ਔਰ ਖੜਦੀ ਰਹੇਗੀ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦਾ ਇਹ ਅਗਲਾ ਪੜਾਅ ਆ। ਇਹ ਜਿਹੜੇ ਮਗਰਮੱਛ ਆ, ਜਿਹਨੂੰ ਜਿਹਨੂੰ ਕਹਿੰਦੇ ਸੀ ਇਹ ਕਾਂਗਰਸੀ ਕਿ ਕੋਈ ਹੱਥ ਨਹੀਂ ਪਾ ਸਕਦਾ, ਇਹ ਆਮ ਆਦਮੀ ਪਾਰਟੀ ਦੀ ਜੁਰਅਤ ਆ ਜਿਹੜੀ ਇਸ ਤਰ੍ਹਾਂ ਕਰ ਸਕਦੀ। ਔਰ ਆਉਣ ਵਾਲੇ ਤੁਸੀਂ ਸਮੇਂ 'ਚ ਦੇਖੋਗੇ, ਪੰਜਾਬ 'ਚ ਨਸ਼ੇ ਦਾ ਸੌਦਾਗਰ ਚਾਹੇ ਕੋਈ ਛੋਟਾ ਹੋਵੇ ਜਾਂ ਕੋਈ ਵੱਡਾ ਹੋਵੇ, ਉਹ ਇਸ ਪੰਜਾਬ ਦੀ ਧਰਤੀ ਤੇ ਨਸ਼ਿਆਂ ਦੇ ਕਾਰੋਬਾਰ ਨੂੰ ਕਰ ਨਹੀਂ ਸਕੇਗਾ। ਜਾਂ ਪੰਜਾਬ ਤੋਂ ਬਾਹਰ ਜਾਏਗਾ, ਨਹੀਂ ਤਾਂ ਬਿਨਾਂ ਨਸ਼ਿਆਂ ਦੇ ਸੌਦਾਗਰਾਂ ਤੋਂ ਹੋ ਕੇ ਜੀਵਨ 'ਚ ਆਰਾਮ ਵਾਲੀ ਜ਼ਿੰਦਗੀ ਨਾਲ ਇੱਥੇ ਪੰਜਾਬ 'ਚ ਰਹੇਗਾ। ਜਿਹੜਾ ਵੀ ਵਿਅਕਤੀ ਨਸ਼ਿਆਂ ਦੇ ਕੰਮ 'ਚ, ਕਾਰੋਬਾਰ 'ਚ ਹਿੱਸਾ ਪਾਏਗਾ, ਉਹ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੋਂ ਬਚ ਕੇ ਨਹੀਂ ਰਹੇਗਾ।